ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਵਿਚਾਲੇ ਪੁਲਿਸ ਪ੍ਰਸ਼ਾਸਨ ਤੇ ਭਗਵੰਤ ਮਾਨ ਸਰਕਾਰ ਤੇ ਵੱਡੇ ਸਵਾਲ ਖੜੇ ਕਰਦੇ ਐਸਜੀਪੀਸੀ ਪ੍ਰਧਾਨ harjindersinghdhami ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਈਮੇਲ ਰਾਹੀਂ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਬਾਰੇ ਉਹਨਾਂ ਨੇ ਬੋਲਦੇ ਕਿਹਾ ਕਿ ਸਰਕਾਰ ਦੇ ਕੋਲ ਵੱਡੇ ਹੀਲੇ ਵਸੀਲੇ ਹਨ, ਪਰ ਸਰਕਾਰ ਕੁਝ ਘੰਟਿਆਂ ਦੇ ਵਿੱਚ ਹੀ ਅਸਲ ਦੋਸ਼ੀਆਂ ਨੂੰ ਫੜ ਸਕਦੀ ਹੈ, ਪਰ ਅਜਿਹਾ ਨਹੀਂ ਕੀਤਾ ਜਾ ਰਿਹਾ। ਉਹਨਾਂ ਮੰਗ ਕੀਤੀ ਹੈ ਕਿ ਦਰਬਾਰ ਸਾਹਿਬ ਤੇ ਆ ਰਹੀਆਂ ਧਮਕੀਆਂ ਦਾ ਸੱਚ ਸਰਕਾਰ ਜਲਦ ਲੋਕਾਂ ਦੇ ਸਾਹਮਣੇ ਰੱਖੇ, ਤਾਂ ਜੋ ਇਸ ਘਟਨਾਕ੍ਰਮ ਪਿੱਛੇ ਲੁਕੇ ਸਾਜ਼ਿਸ਼ ਘੜਿਆਂ ਦਾ ਲੋਕਾਂ ਨੂੰ ਪਤਾ ਲੱਗ ਸਕੇ। ਧਾਮੀ ਨੇ ਕਿਹਾ ਕਿ ਬੇਸ਼ੱਕ ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਪਰੰਤੂ ਸ਼੍ਰੀ ਦਰਬਾਰ ਸਾਹਿਬ ਵਿਖੇ ਸੰਗਤ ਦੀ ਆਮਦ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਉਹ ਧਾਰਮਿਕ ਸਥਾਨ ਹੈ ਜਿੱਥੇ ਦੁਨੀਆ ਦੇ ਹਰ ਧਰਮ ਦੇ ਲੋਕ ਨਤਮਸਤਕ ਹੁੰਦੇ ਨੇ ਅਤੇ ਇੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਮਿਲਦਾ ਹੈ। ਇਸ ਮੌਕੇ ਉਹਨਾਂ ਨੇ ਜਿੱਥੇ ਸਿੱਖ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਪੁੱਜਦੇ ਨੇ, ਉੱਥੇ ਹੀ ਬਾਕੀ ਧਰਮਾਂ ਦੇ ਵੀ ਲੋਕ ਇਸੇ ਤਰੀਕੇ ਦੇ ਨਾਲ ਲਗਾਤਾਰ ਸੰਗਤੀ ਰੂਪ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਨੇ। harjindersinghdhami ਨੇ ਇਸ ਮਾਮਲੇ ਤੇ ਸਰਕਾਰ ਨੂੰ ਸਖਤ ਤਾੜਨਾ ਕੀਤੀ ਹੈ। ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਸਾਈਬਰ ਬ੍ਰਾਂਚ ਆ, ਬਹੁਤ ਟੈਕਨੋਲੋਜੀ ਐਡਵਾਂਸ ਹੋ ਗਈ, ਆਈਪੀ ਐਡਰੈਸ ਆ, ਸਰਵਰ ਆ, ਸਾਰਾ ਪ੍ਰੋਸੈਸ ਆ। ਤੇ ਜੇ ਅੱਧੇ ਘੰਟੇ ਦੇ ਵਿੱਚ ਜਾਮ ਕਰ ਦਿੰਦੇ ਤੇ ਇਹਦੇ ਵਿੱਚ ਅੱਧਾ ਘੰਟੇ ਤੇ ਪੰਜ ਦਿਨ ਹੋ ਗਏ ਆ। ਸੋ ਸਰਕਾਰ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਆ। ਬਾਕੀ ਜਿਹੜੀ ਸੰਗਤ ਆ, ਇਹ ਤਾਂ ਚੱਲੇ ਮੈਂ ਦੇਖਦਾ ਗੁ- ਗੁਰੂ ਕੇ ਸਿੱਖ ਜਿਹੜੇ ਆ, ਇਹ ਕਦੇ ਵੀ ਦੁੱਖ ਤੇ ਸੁੱਖ ਦੀ ਪਰਵਾਹ ਨਹੀਂ ਕਰਦੇ। ਆਮ ਸੰਗ- ਸੰਗਤਾਂ ਦੀ ਉੱਦਾਂ ਹੀ ਜਿਹੜੀ ਆ, ਹਾਂ ਠੀਕ ਆ, ਡਿਸਟਰਬ ਕਰਨ ਦਾ ਯਤਨ ਕੀਤਾ ਜਾ ਰਿਹਾ, ਪਰ ਸੰਗਤ ਜਿਹੜੀ ਆ ਉਹ ਉਸੇ ਤਰ੍ਹਾਂ ਆ ਰਹੀ ਹੈ ਉੱਥੇ ਨਾਲ। ਅਸੀਂ ਪਿੱਛੇ ਮੀਟਿੰਗ ਕੀਤੀ ਸੀਗੀ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਪ੍ਰਧਾਨ ਸਾਹਿਬ ਆਏ ਸੀ ਤੇ ਚੀਮਾ ਸਾਹਿਬ ਵੀ ਵਿੱਚ ਸੀ, ਸਾਰੇ ਵਿਦਵਾਨ ਵੀ ਆਏ ਸੀ। ਤੇ ਅਸੀਂ ਪ੍ਰਾਈਮ ਮਿਨਿਸਟਰ ਸਾਹਿਬ, ਪ੍ਰੈਜ਼ੀਡੈਂਟ ਸਾਹਿਬ, ਸਪੀਕਰ ਲੋਕ ਸਭਾ, ਹੋਮ ਮਿਨਿਸਟਰ ਤੇ ਸਾਰੇ ਸੂਬਿਆਂ ਦੇ ਜਿੰਨੇ ਵੀ ਮੁੱਖ ਮੰਤਰੀ ਆ, ਉਹਨਾਂ ਸਾਰਿਆਂ ਨੂੰ ਜਾਤੀ ਵੀ ਅਪਰੋਚ ਕਰਾਂਗੇ ਤੇ ਉਹ ਵੀ ਕਰਾਂਗੇ ਕਿ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਹੜਾ ਸੀਸ ਬਲੀਦਾਨ ਦਿੱਤਾ, ਜੇ ਉਹ ਸ- ਬਲੀਦਾਨ ਨਾ ਦਿੰਦੇ ਤੇ ਸ਼ਾਇਦ ਇਸ ਮੁਲਕ ਦੀ ਕਾਇਆ ਕਲਪ ਹੋਰ ਹੁੰਦੀ। ਸੋ ਰਲ ਕੇ ਮਨਾਈਏ ਸਾਰਿਆਂ ਨੂੰ। ਜਿਹੜੀ ਸਰਕਾਰ ਆ, ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਧਾਰਮਿਕ ਜਿਹੜੇ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮਨਾਉਣੇ ਆ, ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰਨ। ਸਰਕਾਰ ਕੀ ਕਰ ਸਕਦੀ ਆ? ਆ ਮੈਂ ਹੁਣ ਆਇਆ ਹੁਸ਼ਿਆਰਪੁਰ ਤੋਂ, ਆ ਸਤਲੁਜ ਦੇ ਪੁਲ ਤੇ ਚੱਲ ਜਾਓ, ਕਿੰਨੇ ਖੱਡੇ ਆ, ਠੱਕ ਠੱਕ ਕਈਆਂ ਦੇ ਤਾਂ ਬਈਏ ਭੱਜ ਜਾਂਦੇ ਆ। ਇਹ ਤਾਂ ਬਾਬਾ ਸਤਨਾਮ ਸਿੰਘ ਜੀ ਸਾਡੇ ਕੋਲ ਬੈਠੇ ਆ, ਇਦਾਂ ਦੇ ਕਾਰਜ ਕਰਨ ਜਿਹੜੇ ਕਰਨ ਵਾਲੇ ਆ। ਕੋਈ ਈਵੈਂਟ ਸਥਾਪਿਤ ਕਰ ਦੇਣਾ ਕੰਢੀ ਏਰੀਆ ਦੇ ਵਿੱਚ, ਕੋਈ ਹੋਰ ਚੰਗਾ ਹਸਪੀਟਲ ਬਣਾ ਦੇਣ।
ਜਿਹੜੇ ਧਾਰਮਿਕ ਕਾਰਜ ਆ, ਸ਼੍ਰੋਮਣੀ ਕਮੇਟੀ ਸਮਰੱਥ ਆ ਮਨਾਉਣ ਨੂੰ, ਤੇ ਇਹਨਾਂ ਨੂੰ ਵੀ ਅਸੀਂ ਸੱਦਾ ਪੱਤਰ ਇਹਨਾਂ ਨੂੰ ਵੀ ਦਿਆਂਗੇ ਵੀ ਇਸ ਕਾਰਜ ਦੇ ਵਿੱਚ ਆ ਕੇ ਸਾਰੇ ਸ਼ਮੂਲੀਅਤ ਕਰਨ। ਸਮੁੱਚੇ ਭਾਈਚਾਰੇ ਨੂੰ, ਖਾਸ ਕਰਕੇ ਜਿਹੜੇ ਦੂਸਰੇ ਸੈਕਟ ਆ, ਉਹਨਾਂ ਨੂੰ ਜਾ ਕੇ ਜਾਤੀ ਤੌਰ ਤੇ ਵੀ ਬੇਨਤੀ ਕਰਾਂਗੇ ਇੱਥੇ ਆ ਕੇ ਇਹ ਜਿਹੜਾ ਤਿੰਨ ਦਿਨ ਦਾ ਸਮਾਗਮ ਹੈ, ਉਹਦੇ ਵਿੱਚ ਜਿਹੜੇ ਵੱਧ ਤੋਂ ਵੱਧ ਸ਼ਮੂਲੀਅਤ ਕਰਨ।
ਮੁੱਖ ਮੰਤਰੀ ਪੰਜਾਬ ਨੂੰ ਵੀ ਸੱਦਾ ਦਿੱਤਾ ਜਾਊਗਾ?
ਸੱਦਾ ਸਾਰਿਆਂ ਨੂੰ ਦਿਆਂਗੇ, ਬਾਕੀ ਉਹਨਾਂ ਦੀ ਆਪ ਦੀ ਮਰਜ਼ੀ ਆ ਕਿਸੇ ਨੇ ਆਉਣਾ। ਅਸੀਂ ਤਾਂ ਚਾਹੁੰਦੇ ਵੀ ਜਿਹੜਾ ਸੱਚ ਆ ਉਹ ਪ੍ਰਗਟ ਕੀਤਾ ਜਾਵੇ ਵੀ ਆਉਂਦੀਆਂ ਕਿੱਥੋਂ ਆ। ਸਾਈਬਰ ਬ੍ਰਾਂਚ ਆ, ਬਹੁਤ ਟੈਕਨੋਲੋਜੀ ਐਡਵਾਂਸ ਹੋ ਗਈ, ਆਈਪੀ ਐਡਰੈਸ ਆ, ਸਰਵਰ ਆ, ਸਾਰਾ ਪ੍ਰੋਸੈਸ ਆ, ਤੇ ਜੇ ਅੱਧੇ ਘੰਟੇ ਦੇ ਵਿੱਚ ਜਾਮ ਕਰ ਦਿੰਦੇ ਤੇ ਇਹਦੇ ਵਿੱਚ ਅੱਧਾ ਘੰਟੇ ਤੇ ਪੰਜ ਦਿਨ ਹੋ ਗਏ ਆ। ਸੋ ਸਰਕਾਰ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਆ। ਬਾਕੀ ਜਿਹੜੀ ਸੰਗਤ ਆ, ਇਹ ਤਾਂ ਚੱਲੇ ਮੈਂ ਦੇਖਦਾ ਗੁਰੂ ਕੇ ਸਿੱਖ ਜਿਹੜੇ ਆ, ਇਹ ਕਦੇ ਵੀ ਦੁੱਖ ਤੇ ਸੁੱਖ ਦੀ ਪਰਵਾਹ ਨਹੀਂ ਕਰਦੇ। ਆਮ ਸੰਗਤਾਂ ਦੀ ਉੱਦਾਂ ਹੀ ਜਿਹੜੀ ਆ, ਹਾਂ ਠੀਕ ਆ, ਡਿਸਟਰਬ ਕਰਨ ਦਾ ਯਤਨ ਕੀਤਾ ਜਾ ਰਿਹਾ, ਪਰ ਸੰਗਤ ਜਿਹੜੀ ਆ ਉਹ ਉਸੇ ਤਰ੍ਹਾਂ ਆ ਰਹੀ ਹੈ ਉੱਥੇ ਨਾਲ। ਅਸੀਂ ਪਿੱਛੇ ਮੀਟਿੰਗ ਕੀਤੀ ਸੀਗੀ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਪ੍ਰਧਾਨ ਸਾਹਿਬ ਆਏ ਸੀ ਤੇ ਚੀਮਾ ਸਾਹਿਬ ਵੀ ਵਿੱਚ ਸੀ, ਸਾਰੇ ਵਿਦਵਾਨ ਵੀ ਆਏ ਸੀ, ਤੇ ਅਸੀਂ ਪ੍ਰਾਈਮ ਮਿਨਿਸਟਰ ਸਾਹਿਬ, ਪ੍ਰੈਜ਼ੀਡੈਂਟ ਸਾਹਿਬ, ਸਪੀਕਰ ਲੋਕ ਸਭਾ, ਹੋਮ ਮਿਨਿਸਟਰ ਤੇ ਸਾਰੇ ਸੂਬਿਆਂ ਦੇ ਜਿੰਨੇ ਵੀ ਮੁੱਖ ਮੰਤਰੀ ਆ, ਉਹਨਾਂ ਸਾਰਿਆਂ ਨੂੰ ਜਾਤੀ ਵੀ ਅਪਰੋਚ ਕਰਾਂਗੇ ਤੇ ਉਹ ਵੀ ਕਰਾਂਗੇ ਕਿ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਹੜਾ ਸੀਸ ਬਲੀਦਾਨ ਦਿੱਤਾ, ਜੇ ਉਹ ਬਲੀਦਾਨ ਨਾ ਦਿੰਦੇ ਤੇ ਸ਼ਾਇਦ ਇਸ ਮੁਲਕ ਦੀ ਕਾਇਆ ਕਲਪ ਹੋਰ ਹੁੰਦੀ। ਸੋ ਰਲ ਕੇ ਮਨਾਈਏ ਸਾਰਿਆਂ ਨੂੰ। ਜਿਹੜੀ ਸਰਕਾਰ ਆ, ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਧਾਰਮਿਕ ਜਿਹੜੇ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮਨਾਉਣੇ ਆ, ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰਨ। ਸਰਕਾਰ ਕੀ ਕਰ ਸਕਦੀ ਆ? ਆ ਮੈਂ ਹੁਣ ਆਇਆ ਹੁਸ਼ਿਆਰਪੁਰ ਤੋਂ, ਆ ਸਤਲੁਜ ਦੇ ਪੁਲ ਤੇ ਚੱਲ ਜਾਓ, ਕਿੰਨੇ ਖੱਡੇ ਆ, ਠੱਕ ਠੱਕ ਕਈਆਂ ਦੇ ਤਾਂ ਬਈਏ ਭੱਜ ਜਾਂਦੇ ਆ। ਇਹ ਤਾਂ ਬਾਬਾ ਸਤਨਾਮ ਸਿੰਘ ਜੀ ਸਾਡੇ ਕੋਲ ਬੈਠੇ ਆ, ਇਦਾਂ ਦੇ ਕਾਰਜ ਕਰਨ ਜਿਹੜੇ ਕਰਨ ਵਾਲੇ ਆ, ਕੋਈ ਈਵੈਂਟ ਸਥਾਪਿਤ ਕਰ ਦੇਣਾ ਕੰਢੀ ਏਰੀਏ ਦੇ ਵਿੱਚ, ਕੋਈ ਹੋਰ ਚੰਗਾ ਹਸਪੀਟਲ ਬਣਾ ਦੇਣ। ਜਿਹੜੇ ਧਾਰਮਿਕ ਕਾਰਜ ਆ, ਸ਼੍ਰੋਮਣੀ ਕਮੇਟੀ ਸਮਰੱਥ ਆ ਮਨਾਉਣ ਨੂੰ, ਤੇ ਇਹਨਾਂ ਨੂੰ ਵੀ ਅਸੀਂ ਸੱਦਾ ਪੱਤਰ ਇਹਨਾਂ ਨੂੰ ਵੀ ਦਿਆਂਗੇ ਵੀ ਇਸ ਕਾਰਜ ਦੇ ਵਿੱਚ ਆ ਕੇ ਸਾਰੇ ਸ਼ਮੂਲੀਅਤ ਕਰਨ। ਸਮੁੱਚੇ ਭਾਈਚਾਰੇ ਨੂੰ, ਖਾਸ ਕਰਕੇ ਜਿਹੜੇ ਦੂਸਰੇ ਸੈਕਟ ਆ, ਉਹਨਾਂ ਨੂੰ ਜਾ ਕੇ ਜਾਤੀ ਤੌਰ ਤੇ ਵੀ ਬੇਨਤੀ ਕਰਾਂਗੇ ਇੱਥੇ ਆ ਕੇ ਇਹ ਜਿਹੜਾ ਤਿੰਨ ਦਿਨ ਦਾ ਸਮਾਗਮ ਹੈ, ਉਹਦੇ ਵਿੱਚ ਜਿਹੜੇ ਵੱਧ ਤੋਂ ਵੱਧ ਸ਼ਮੂਲੀਅਤ ਕਰਨ।
ਮੁੱਖ ਮੰਤਰੀ ਪੰਜਾਬ ਨੂੰ ਵੀ ਸੱਦਾ ਦਿੱਤਾ ਜਾਊਗਾ?
ਸੱਦਾ ਸਾਰਿਆਂ ਨੂੰ ਦਿਆਂਗੇ, ਬਾਕੀ ਉਹਨਾਂ ਦੀ ਆਪ ਦੀ ਮਰਜ਼ੀ ਆ ਕਿਸੇ ਨੇ ਆਉਣਾ। ਅਸੀਂ ਤਾਂ ਚਾਹੁੰਦੇ ਵੀ ਜਿਹੜਾ ਸੱਚ ਆ ਉਹ ਪ੍ਰਗਟ ਕੀਤਾ ਜਾਵੇ ਵੀ ਆਉਂਦੀਆਂ ਕਿੱਥੋਂ ਆ। ਸਾਈਬਰ ਬ੍ਰਾਂਚ ਆ, ਬਹੁਤ ਟੈਕਨੋਲੋਜੀ ਐਡਵਾਂਸ।